ਆਓ ਜੀ, ਜੀ ਆਇਆਂ ਨੂੰ ਬੱਬਰਿਓ, ਠੀਕ ਠਾਕ ਹੋ? ਚੰਗਾ ਖਾਣ ਦੇ ਸ਼ੌਕੀਨੋ, ਬਹੁਤ ਸਾਥ ਦੇਈ ਜਾਂਦੇ ਤੁਸੀਂ, ਤੁਹਾਡਾ ਧੰਨਵਾਦ ਆ। ਬਹੁਤ ਕਿਰਪਾ ਗੁਰੂ ਰਾਮਦਾਸ ਦੀ। ਤੇ ਅਸੀਂ ਵੀ ਉਹਨਾਂ ਗੱਲਾਂ ਤੇ ਖਰੇ ਆ ਜੀ। ਹਜੇ ਆਪਣੀ ਉਹ ਪਈ ਚੱਕੀ, ਆਪਾਂ ਲਾਈ ਨਹੀਂ, ਪੱਟੀ ਪਈ ਆ। ਤੇ ਆਪਾਂ ਉਹਨਾਂ ਗੱਲਾਂ ਤੇ ਪਰਪੱਕ ਤੁਰੇ ਆਉਂਦੇ ਆ। ਲਾਲ ਪੌੜਾ ਜੀ, ਬਿਲਕੁਲ ਨੈਚੁਰਲ ਸਟੋਨ ਆ। ਇਸੇ ਨਾਲ ਪੀਹ ਕੇ ਆਟਾ ਤੇ ਤੁਹਾਨੂੰ ਇਸੇ ਤਰ੍ਹਾਂ ਦੀ ਕੁਆਲਿਟੀ ਦੇ ਵਿੱਚ। ਕਈ ਬੰਦਿਆਂ ਦਾ ਨਾ ਇੱਕ ਸਵਾਲ ਸੀਗਾ, ਕਈ ਬੰਦੇ ਕਹਿੰਦੇ ਸੀਗੇ ਵੀ ਆਟਾ ਬਰੀਕ ਨਹੀਂ ਕਰਦੀ ਚੱਕੀ ਇਹ, ਇਹ ਆਟਾ ਇਹ ਕਹਿੰਦੇ ਦਾਣੇ ਵਾਲੀ ਚੱਕੀ ਆ। ਬਾਈ ਤੁਸੀਂ ਆਹ ਦੇਖਿਓ ਕੁਆਲਿਟੀ ਇਹਦੀ ਮਾੜੀ, ਕੁਆਲਿਟੀ ਤੁਹਾਨੂੰ ਕੀ ਕਹਿੰਦੀ ਆ। ਇਹਦੇ ਵਿੱਚ ਥੋੜ੍ਹਾ ਰੜਕੂਗਾ ਪੂਰਾ, ਸਵਾਦ ਤਾਂ ਇਸੇ ਦਾ ਹੀ ਖਾਣ ਦਾ। ਬੈਸਟ ਕੁਆਲਿਟੀ ਆ ਜੀ। ਹਮੇਸ਼ਾ ਚੰਗਾ ਸੋਚਦੇ, ਚੰਗਾ ਹੀ ਹੁੰਦਾ। ਤੇ ਉਹ ਚੱਕੀ ਪੱਟੀ ਪਈ ਹੈ ਜੀ, ਆਪਾਂ ਖਰੀ ਯਾਰਾਂ ਵੀ ਆਪਾਂ ਇਹ ਨਹੀਂ ਲਾਉਣੀ। ਕੰਮ ਨਾ ਕਰਨਾ ਮਨਜ਼ੂਰ ਆ, ਪਰ ਜਿਹੜੇ ਚੱਕਰ ਪੱਥਰ ਸਰਕਾਰ ਵੱਲੋਂ ਮਨਜ਼ੂਰ ਸ਼ੁਦਾ ਨਹੀਂ ਗੇ, ਆਪਾਂ ਨਹੀਂ ਲਾਉਣੇ। ਆਹ ਚੱਕਰ ਪੱਥਰ ਕਹਿਣ ਦਾ ਮਤਲਬ ਸਰਕਾਰ ਵੱਲੋਂ ਬੈਨ ਕੀਤੇ ਹੋਏ ਆ, ਬੈਨ ਹੀ ਆ 100% ਜਿਹੜੇ ਵੀ ਆਪਾਂ ਨੂੰ ਇਹ ਕਹਿਣ ਦਾ ਮਤਲਬ ਬਣਾਏ ਹੋਏ ਆ। ਆਹ ਪੱਥਰ ਕੁਦਰਤੀ ਚੀਜ਼ ਆ ਤੇ ਕੁਦਰਤੀ ਚੀਜ਼ ਕਦੇ ਮਾੜੀ ਨਹੀਂ ਹੁੰਦੀ। ਇਹ ਹਿਸਾਬ ਲਾ ਲਓ ਵੀ ਪੱਥਰ ਇੱਥੋਂ ਲੈ ਕੇ 9, 9.25 ਇੰਚੀ ਦੇ ਸੀਗੇ ਪੱਥਰ, ਆਪਾਂ ਇੰਚੀ 1.25 ਇੰਚੀ ਦੇ ਅੰਦਰ ਬਾਹਰ ਖਾ ਚੁੱਕੇ ਆ। ਗੁਰੂ ਰਾਮਦਾਸ ਕਿਰਪਾ ਰੱਖਣ। ਆਹ ਸਾਰੀਆਂ ਵੈਰਾਈਟੀਆਂ, ਕਣਕ, ਮੱਕੀ, ਸਰ੍ਹੋਂ, ਸਾਰਾ ਕੁਝ ਤੁਹਾਡੇ ਵਾਸਤੇ ਲਿਆਂਦਾ ਪਿਆ ਝੋਟਿਓ। ਉਦੂੰ ਵੱਡੀ ਗੱਲ, ਬੈਸਟ ਕੁਆਲਿਟੀ ਦੇ ਵਿੱਚ ਆਪਾਂ ਮੂੰਗੀ ਲਿਆਂਦੀ ਪਈ ਹੈ ਜੀ। ਜਿਹੜੇ ਬੰਦੇ ਨੇ ਵੀ ਮੂੰਗੀ ਲੈਣੀ ਆ, ਔਰਗੈਨਿਕ ਮੂੰਗੀ, ਲਓ ਜੀ, ਔਰਗੈਨਿਕ ਮੂੰਗੀ ਇਹ ਵੀ ਤੁਹਾਨੂੰ ਇੱਥੇ ਮਿਲ ਜੂਗੀ ਆਪਣੀ ਚੱਕੀ ਤੋਂ। ਤੇ ਸੰਦ ਸਮਾਨੇ ਗੁੱਡ ਆ ਜੀ, ਰਾਗੀਆਂ ਰੂਗੀਆਂ ਬਥੇਰੇ ਸਮਾਨੇ ਸਾਡੇ ਕੋਲ ਲਿਆਂਦੇ ਪਏ ਆ। ਤੇ ਤੁਸੀਂ ਨੰਬਰ ਉੱਪਰ ਚੱਲਦਾ ਆਪਣਾ, ਫੋਨ ਲਾ ਕੇ ਤੁਸੀਂ ਬੁੱਕ ਕਰਾ ਸਕਦੇ। ਪਿੰਡ ਦੀਆਂ ਭਿਆਈਆਂ ਬਹੁਤ ਘੱਟ ਕੱਢਦੇ, ਬਹੁਤ ਘੱਟ, ਕਿਉਂਕਿ ਸਾਡੀ ਭਿਆਈ ਦਾ ਰੇਟ 6-7 ਰੁਪਏ ਭਿਆਈ ਦਾ ਰੇਟ ਆ ਜੀ। ਉਹ ਤਾਂ ਕਰਕੇ ਵੀ ਆਹ ਤੀਜੀ ਵਾਰੀ ਆਪਾਂ 3 ਮਹੀਨਿਆਂ ਦੇ ਵਿੱਚ ਵਿੱਚ ਰਾਹ ਦਿੱਤੀ ਚੱਕੀ, ਇੰਨੇ ਕੁ ਤਾਂ ਨਹੀਂ ਕੱਢਦੀ ਹੁੰਦੀ ਆ। ਤੇ ਆਟੇ ਦੀ ਕੁਆਲਿਟੀ ਦੇਖੋ ਮਾੜੀ ਜਿਹੀ ਕਿੰਨੀ ਬਰੀਕ ਹੈ ਜੀ, ਬਿਲਕੁਲ ਬਰੀਕ। ਜਿਹੜੇ ਬੰਦੇ ਬਰੀਕ ਖਾਣ ਦੇ ਸ਼ੌਕੀਨ ਸੀਗੇ, ਤੇ ਵੈਸੇ ਤਾਂ ਆਟਾ ਹੀ ਕਹਿੰਦੇ ਮੋਟਾ ਖਾਣਾ ਚਾਹੀਦਾ, ਪਰ ਫੇਰ ਵੀ ਜੇ ਤੁਸੀਂ ਖਾਣਾ ਚਾਹੋ ਤਾਂ ਤੁਹਾਨੂੰ ਬਰੀਕ ਮਿਲ ਜੂਗਾ। ਨੰਬਰ ਉੱਪਰ ਚੱਲੀ ਜਾਂਦਾ, ਫੋਨ ਲਾ ਕੇ ਆਟਾ ਆਪਦਾ। ਜੇ ਤੁਸੀਂ ਲੰਮੀ ਵਾਟ ਤੋਂ ਆ ਰਹੇ ਆ ਤਾਂ 7-8 ਰੁਪਏ ਭਿਆਈ ਆ ਜੀ। ਬਿਲਕੁਲ ਨੈਚੁਰਲ ਓਰੀਜਨਲ ਸਟੋਨ ਦੀ, ਢਿੱਡ ਨੂੰ ਬਿਲਕੁਲ ਓਰੀਜਨਲ ਰੱਖਣ ਵਾਸਤੇ ਆਹ ਕੁਆਲਿਟੀ ਦਾ ਤੁਸੀਂ ਆਟਾ ਖਾ ਸਕਦੇ ਆ। ਜਿਹੜੇ ਬੰਦਿਆਂ ਨੇ ਵਿਦ ਮਟੀਰੀਅਲ, ਯਾਨੀ ਕਿ ਤੁਸੀਂ ਇਹ ਸਮਝੋ ਵੀ ਜਿਹੜਾ ਆਟਾ ਤੁਸੀਂ ਖਾਣਾ ਹੁੰਦਾ, ਕੀ ਕਹਿੰਦੇ ਇਹਨੂੰ ਆਪਾਂ, ਮਲਟੀਗ੍ਰੇਨ, ਮਲਟੀਗ੍ਰੇਨ ਆਟਾ ਜੀ ਆਹ ਪਿਆ, ਇਹ ਬਣੇ ਪੈਕਟ ਪਏ ਆ। ਜੇ ਬੰਦੇ ਨੂੰ ਕਿਸੇ ਨੂੰ ਇਹ ਚਾਹੀਦੇ, ਇਹ ਵੀ ਮਿਲ ਜਾਣਗੇ। ਆਟਾ ਚਾਹੀਦਾ ਸਾਡੇ ਕੋਲ ਸੈਂਪਲ, ਤੁਹਾਨੂੰ ਸੈਂਪਲ ਆਟਾ ਹੀ ਮਿਲ ਜੂਗਾ। ਉਹਦਾ ਰੇਟ ਵੀ ਥੋੜ੍ਹਾ ਜਿਹਾ ਜ਼ਿਆਦਾ ਹੁੰਦਾ, ਪਰ ਕੁਆਲਿਟੀ ਬਹੁਤ ਹੋਊ। ਤੁਸੀਂ ਢਿੱਡ ਨਾਲ ਆਪਦੇ ਨਾਲ ਨਖਰੇ ਨਾ ਕਰਿਆ ਕਰੋ, ਚੰਗੀ ਚੀਜ਼ ਖਾਣ ਦੇ ਆਦੀ ਬਣੋ, ਨਾ ਕਿ ਗੰਦ ਮੰਦ। ਗ੍ਰਾਈਂਡਰਾਂ ਦਾ ਬਥੇਰਾ ਆਟਾ ਖਾ ਲਿਆ ਤੁਸੀਂ, ਇੱਕ ਵਾਰੀ ਸਾਡੇ ਆਖੇ ਇਹ ਆਟਾ ਖਾਓ। ਧੰਨਵਾਦ ਜੀ।